ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਸ਼ਪਿੰਦਰ ਸਿੰਘ। ਅੱਜ ਗੱਲ ਕਰਦੇ ਆਂ ਪੰਜਾਬ ਦੇ ਕੈਪਟਨ ਦੀ। ਵੀਰੋ, ਮੈਂ ਵੀ ਕਦੇ ਕੈਪਟਨ ਅਮਰਿੰਦਰ ਸਿੰਘ ਦਾ ਫੈਨ ਸੀ। ਮੈਨੂੰ ਵੀ ਲੱਗਦਾ ਸੀ ਕੈਪਟਨ ਬਾਦਲਾਂ ਨਾਲੋਂ ਚੰਗਾ, ਕਿਉਂਕਿ ਬਾਦਲ ਇੰਨੇ ਜ਼ਿਆਦਾ ਬੁਰੇ ਹੋ ਗਏ ਕਿ ਆਪਾਂ ਨੂੰ ਕੈਪਟਨ ਚੰਗਾ ਲੱਗਣ ਲੱਗ ਗਿਆ। ਸੋ ਵੀਰੋ, ਅੱਜ ਮੈਂ ਕੈਪਟਨ ਦਾ ਪੂਰਾ ਲੇਖਾ ਜੋਖਾ ਲੈ ਕੇ ਆਇਆ ਤੇ ਉਹਨੂੰ ਇੱਕ ਵਾਰੀ ਸਾਰੇ ਸੁਣਿਓ ਜ਼ਰੂਰ। ਗੱਲ ਕਰਦੇ ਆਂ 1978 ਦੀ। 1978 ਤੋਂ ਜਦੋਂ SYL Punjab ਦੇ ਪਾਣੀਆਂ ਤੇ ਦਿੱਲੀ ਦੀ ਸੈਂਟਰ ਸਰਕਾਰ ਕਾਂਗਰਸ ਨੇ ਡਾਕਾ ਮਾਰਿਆ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਦਾ ਸਾਥ ਦਿੱਤਾ। 1982 ਚ ਚਾਂਦੀ ਦੀ ਕਹੀ ਲੈ ਕੇ ਟੱਕ ਵੀ ਇਹਨੇ ਆਪ ਲਵਾਇਆ। ਉਸ ਤੋਂ ਬਾਅਦ 1984 ਚ ਹਰਮੰਦਰ ਸਾਹਿਬ ਤੇ ਅਟੈਕ ਹੋਇਆ। ਕਾਂਗਰਸ ਦੀ ਸਰਕਾਰ ਨੇ ਕਿੰਨੇ ਹੀ ਗੁਰਦੁਆਰਿਆਂ ਤੇ ਅਟੈਕ ਕਰਵਾਇਆ ਅਤੇ ਉਸ ਤੋਂ ਬਾਅਦ ਦਿੱਲੀ 'ਚ ਸਿੱਖਾਂ ਦੀ ਨਸਲ ਕੁਸ਼ੀ ਕਰਾਈ ਕਾਂਗਰਸ ਸਰਕਾਰ ਨੇ ਤੇ ਕੈਪਟਨ ਨੇ ਕਾਂਗਰਸ ਛੱਡਤੀ। ਕਾਂਗਰਸ ਛੱਡਣ ਤੋਂ ਬਾਅਦ 1992-91 ਚ ਕੈਪਟਨ ਅਮਰਿੰਦਰ ਸਿੰਘ ਨੇ ਖਾਲਿਸਤਾਨ ਦੇ ਮਤੇ ਦੀ ਹਮਾਇਤ ਕੀਤੀ ਤੇ ਵੋਟਾਂ ਦਾ ਬਾਈਕਾਟ ਕੀਤਾ। ਵੋਟਾਂ ਦਾ ਬਾਈਕਾਟ ਕਰਨ ਤੋਂ ਬਾਅਦ ਬੇਅੰਤ ਸਿੰਘ ਦੀ ਸਰਕਾਰ ਹੋਂਦ ਵਿੱਚ ਆਈ ਅਤੇ ਬੇਅੰਤ ਸਿੰਘ ਦੀ ਸਰਕਾਰ ਨੇ ਜੋ ਕਹਿਰ ਕਮਾਇਆ ਪੰਜਾਬ ਤੇ, ਸਾਡੀ ਕੌਮ ਤੇ, ਉਹ ਬਹੁਤ ਹੀ ਦਰਦਨਾਕ ਆ ਤੇ ਹਰ ਬੰਦੇ ਨੂੰ ਪਤਾ ਹੈ। 1997 ਚ ਜਾ ਕੇ ਉਸ ਤੋਂ ਬਾਅਦ ਇਹਨੇ ਦੁਬਾਰਾ ਕਾਂਗਰਸ ਜੁਆਇਨ ਕਰ ਲਈ। ਉਹੀ ਕਾਂਗਰਸ ਜਿਹਨੂੰ ਇਹ ਭੰਡਦਾ ਸੀ, ਇਹਨੂੰ ਚੰਗੀ ਲੱਗਣ ਲੱਗ ਗਈ। ਇਹਨੂੰ ਉਹ ਪਾਰਟੀ ਚੰਗੀ ਲੱਗਣ ਲੱਗੀ ਜਿਹਨੇ ਸਿੱਖ ਨੌਜਵਾਨਾਂ ਦੇ ਸਿਰਾਂ ਤੋਂ ਕੇਸ ਖਤਮ ਕਰਤੇ। ਸਿੱਖ ਨੌਜਵਾਨਾਂ ਦੇ ਕੇਸਾਂ ਨਾਲ ਨਾਈਆਂ ਦੀਆਂ ਦੁਕਾਨਾਂ ਭਰਤੀਆਂ ਸੀ ਬੇਅੰਤ ਸਰਕਾਰ ਨੇ। ਸਿੱਖ ਕੌਮ ਦਾ ਇਤਿਹਾਸ ਰਿਹਾ ਕਿ ਸਿੱਖ ਬੀਬੀਆਂ ਨੇ ਗਲਾਂ ਵਿੱਚ ਪੁੱਤਾਂ ਦੇ ਸਿਰਾਂ ਦੇ ਹਾਰ ਬਣਾ ਕੇ ਪਾਏ ਸੀ, ਪਰੰਤੂ ਇਸ ਬੁੱਚੜ ਸਰਕਾਰ ਦੇ ਕਾਰਨਾਮੇ ਦੇਖੋ, ਪੰਜਾਬ ਦੀਆਂ ਮਾਵਾਂ ਆਪਣੇ ਬੱਚਿਆਂ ਨੂੰ ਕੇਸ ਕਤਲ ਕਰਾਉਣ ਲਈ ਆਪ ਨਾਈਆਂ ਕੋਲ ਲੈ ਕੇ ਗਈਆਂ, ਕਿਉਂਕਿ ਜੇ ਕਿਸੇ ਬੰਦੇ ਦੇ ਸਿਰ ਤੇ ਕੇਸ ਦਸਤਾਰ ਸਜੀ ਹੁੰਦੀ ਸੀ ਤਾਂ ਪੰਜਾਬ ਪੁਲਿਸ ਨੂੰ ਇੰਨੀਆਂ ਪਾਵਰਾਂ ਦਿੱਤੀਆਂ ਹੋਈਆਂ ਸੀ, ਉਹ ਗੋਲੀ ਮਾਰ ਕੇ ਕਿਸੇ ਵੀ ਨੌਜਵਾਨ ਨੂੰ ਸ਼ਹੀਦ ਕਰ ਦਿੰਦੇ ਸੀ। ਕਿੰਨੀ ਝੂਠੇ ਮੁਕਾਬਲੇ ਵਾਲੀ ਕਾਂਗਰਸ ਇਸ ਬੰਦੇ ਨੂੰ ਪਸੰਦ ਆਈ। ਕਾਂਗਰਸ ਚ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਇਹਨੇ ਕਿਸਾਨੀ ਤੇ ਹਮਲਾ ਕੀਤਾ। ਮੈਂ ਕਿਸਾਨ ਆ, ਮੈਨੂੰ ਸੀ ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਦਾ ਹਮਦਰਦ ਆ। ਕਿਵੇਂ ਹਮਦਰਦ ਕਹਾਂ ਇਹਨੂੰ ਕਿਸਾਨਾਂ ਦਾ? ਇਹਨੇ ਆਉਂਦੇ ਨੇ ਬਿਜਲੀ ਦੇ ਬਿੱਲ ਲਾਤੇ।
ਮਰ ਰਹੀ ਕਿਸਾਨੀ ਨੂੰ ਹੋਰ ਤਬਾਹੀ ਵੱਲ ਤੋਰਤਾ। ਮੈਂ ਨੌਜਵਾਨ ਆ, ਮੈਂ ਸਰਕਾਰੀ ਨੌਕਰੀ ਚਾਹੁੰਦਾ, ਪਰ ਇਸ ਨੇ ਆਉਂਦੇ ਨੇ ਸਰਕਾਰੀ ਨੌਕਰੀਆਂ ਤੇ ਰੋਕ ਲਾਤੀ, ਤਾਂ ਕਿਵੇਂ ਯਕੀਨ ਕਰਾਂ ਇਸ ਬੰਦੇ ਦੀ ਜ਼ੁਬਾਨ ਦਾ? ਗੁਜਰਾਤ ਵਿੱਚ ਮੋਦੀ ਨੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਵਾਸਤੇ ਸਿੱਖ ਕਿਸਾਨਾਂ ਨੂੰ ਤੰਗ ਕੀਤਾ, ਪਰ ਇਸ ਬੰਦੇ ਨੇ ਕਦੇ ਹਾਅ ਦਾ ਨਾਅਰਾ ਨਹੀਂ ਮਾਰਿਆ ਉਹਨਾਂ ਕਿਸਾਨਾਂ ਲਈ, ਤਾਂ ਇਹਨੂੰ ਕਿਵੇਂ ਕਿਸਾਨਾਂ ਦਾ ਆਪਾਂ ਹਮਦਰਦ ਕਹਿ ਦਿੰਦੇ ਆ? ਇਹਨੇ ਕਦੇ ਨਸ਼ਾ ਕਰਦੇ ਨੌਜਵਾਨਾਂ ਲਈ ਹਾਅ ਦਾ ਨਾਅਰਾ ਨਹੀਂ ਮਾਰਿਆ। 10 ਸਾਲਾਂ 'ਚ ਪੰਜਾਬ ਦਾ ਨੌਜਵਾਨ ਨਸ਼ਿਆਂ ਦੀ ਦਲਦਲ 'ਚ ਬੁਰੀ ਤਰ੍ਹਾਂ ਫਸਿਆ ਹੋਇਆ ਹੈ। ਇਹ ਤੁਹਾਨੂੰ ਇੱਕ ਗੱਲ ਮੈਂ ਥੋੜ੍ਹੀ ਜਿਹੀ ਦੱਸਣੀ ਚਾਹੁੰਦਾ, ਨਸ਼ਿਆਂ ਨਾਲ ਮਾਰੇ ਗਏ ਨੌਜਵਾਨਾਂ ਦਾ ਅਸੀਂ ਛੋਟਾ ਜਿਹਾ ਇੱਕ ਸਰਵੇ ਕੀਤਾ ਤਾਂ ਉਹ 'ਚ ਇੱਕ ਕੌੜੀ ਸੱਚਾਈ ਸਾਹਮਣੇ ਆਈ ਆ। ਨਸ਼ਿਆਂ ਨਾਲ ਮਰਨ ਵਾਲੇ ਨੌਜਵਾਨ, 60% ਨੌਜਵਾਨ ਕਾਂਗਰਸੀ ਪਰਿਵਾਰਾਂ ਨਾਲ ਸੰਬੰਧ ਰੱਖਦੇ ਸੀ। ਪਰ ਇਹ ਬੰਦਾ ਛੱਡ ਦੋ ਅਕਾਲੀ ਦਲ ਨੂੰ, ਕਾਂਗਰਸੀ ਪਰਿਵਾਰਾਂ ਨਾਲ ਖੜਨ ਦੀ ਬਜਾਏ, ਪੰਜਾਬ ਦੇ ਨੌਜਵਾਨਾਂ ਨਾਲ ਖੜਨ ਦੀ ਬਜਾਏ ਬਿਕਰਮਜੀਤ ਸਿੰਘ ਮਜੀਠੀਏ ਨਾਲ ਖੜਾ। ਮਜੀਠੀਏ ਦੀ ਸੀਬੀਆਈ ਦੀ ਜਾਂਚ ਰੁਕਵਾਉਣ ਵਿੱਚ ਇਹਨੇ ਪੂਰਾ ਯੋਗਦਾਨ ਪਾਇਆ। ਕਿਵੇਂ ਮੰਨ ਲਵਾਂ ਇਹ ਨੌਜਵਾਨਾਂ ਦਾ ਹਮਦਰਦ ਹੈ? ਉਸ ਤੋਂ ਬਾਅਦ 10 ਸਾਲ ਤੋਂ ਵਿਰੋਧੀ ਧਿਰ ਵਿੱਚ ਬੈਠਾ ਕੈਪਟਨ ਅਮਰਿੰਦਰ ਕਦੇ ਕਿਸਾਨਾਂ ਦੇ ਨਾਲ ਨਹੀਂ ਖੜਿਆ। ਜਦੋਂ ਤੋਤੇ ਨੇ ਪੈਸੇ ਲੈ ਕੇ ਪ੍ਰਾਈਵੇਟ ਕੰਪਨੀਆਂ ਨੂੰ ਲੁੱਟ ਮਚਾਉਣ ਦੀ ਖੁੱਲ੍ਹ ਦਿੱਤੀ, ਨਕਲੀ ਦਵਾਈਆਂ ਵੇਚਣ ਦੀ ਖੁੱਲ੍ਹ ਦਿੱਤੀ, ਹਜ਼ਾਰਾਂ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਪਰ ਇਹ ਕਦੇ ਵੀ ਕਿਸੇ ਕਿਸਾਨ ਯੂਨੀਅਨ ਨਾਲ ਜਾ ਕੇ ਨਹੀਂ ਖੜਿਆ। ਤੋਤੇ ਨੂੰ ਗ੍ਰਿਫਤਾਰ ਕਰਾਉਣ ਲਈ ਇਹਨੇ ਕਦੇ ਧਰਨਾ ਨਹੀਂ ਦਿੱਤਾ। ਫੇਰ ਮੈਨੂੰ ਇਸ ਤੇ ਸ਼ੱਕ ਹੋਇਆ ਜਦੋਂ ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਣ ਲੱਗੀ। ਇਹ ਬੰਦਾ ਸਿੱਖ ਕੌਮ ਨਾਲ ਖੜਨ ਦੀ ਬਜਾਏ, ਸਿੱਖ ਕੌਮ ਨਾਲ ਸੰਘਰਸ਼ ਵਿੱਚ ਸਾਥ ਦੇਣ ਦੀ ਬਜਾਏ ਬਾਦਲਾਂ ਨਾਲ ਖੜਿਆ। ਇਹਨੇ ਹੁਣ ਅਸਤੀਫਾ ਦਿੱਤਾ ਐਮਐਲਏ ਬਣਨ ਲਈ ਆਪਣੀ ਐਮਪੀਸ਼ਿਪ ਤੋਂ, ਕਿਉਂਕਿ ਇਹਨੇ ਐਮਐਲਏ ਬਣ ਕੇ ਮੁੱਖ ਮੰਤਰੀ ਬਣਨਾ ਜ਼ਰੂਰੀ ਸਮਝਿਆ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ, ਇਹਨੇ ਕਦੇ ਸੈਂਟਰ 'ਚ ਜਾ ਕੇ ਪੰਜਾਬ ਦਾ ਇਹ ਮੁੱਦਾ ਨਹੀਂ ਚੱਕਿਆ ਕਿ ਇਹ ਬੇਅਦਬੀਆਂ ਰੋਕੀਆਂ ਜਾਣ, ਪੰਜਾਬ ਦਾ ਮਾਹੌਲ ਖਰਾਬ ਹੋਣ ਤੋਂ ਰੋਕਿਆ ਜਾਵੇ। ਇਸ ਨੂੰ ਸੀਐਮ ਦੀ ਕੁਰਸੀ ਜ਼ਿਆਦਾ ਜ਼ਰੂਰੀ ਆ, ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜ਼ਰੂਰੀ ਨਹੀਂ ਲੱਗੀ। ਇਸ ਤੋਂ ਇਹਦੀ ਨੀਅਤ ਤੇ ਮੈਨੂੰ ਪੂਰਾ ਸ਼ੱਕ ਹੋਇਆ ਤੇ ਮੇਰਾ ਦਿਲ ਕੱਚਾ ਹੋ ਗਿਆ ਇਸ ਇਨਸਾਨ ਤੋਂ। ਅਤੇ ਹੋਰ ਵੀ ਬਹੁਤ ਗੱਲਾਂ ਨੇ ਜਿੱਥੇ ਇਹਨੇ ਸਾਡੇ ਪੰਜਾਬ ਨੂੰ, ਸਾਡੇ ਨੌਜਵਾਨ ਨੂੰ ਧੋਖਾ ਦਿੱਤਾ।
ਪਿਛਲੇ 10 ਸਾਲਾਂ 'ਚ ਜਿੰਨਾ ਸਮਾਂ ਇਹਨੇ ਅਰੂਸਾ ਨੂੰ ਦਿੱਤਾ, ਜੇ ਓਨਾ ਸਮਾਂ ਇਹ ਪੰਜਾਬ ਦੇ ਕਿਸਾਨ ਨੂੰ, ਨੌਜਵਾਨ ਨੂੰ ਬਾਦਲ ਸਰਕਾਰ ਦੇ ਵਿਰੁੱਧ ਖੜਨ ਵਿੱਚ ਦਿੰਦਾ, ਬਾਦਲ ਸਰਕਾਰ ਨੂੰ ਉਸ ਦੇ ਕਾਰਨਾਮਿਆਂ ਨੂੰ ਉਜਾਗਰ ਕਰਨ ਵਿੱਚ ਦਿੱਤਾ ਹੁੰਦਾ, ਤਾਂ ਪੰਜਾਬ ਦਾ ਕੁਝ ਭਲਾ ਹੋ ਜਾਣਾ ਸੀ। ਪਰ ਇਹ ਬੰਦਾ ਕਦੇ ਕੌਮ ਨਾਲ ਨਹੀਂ ਖੜਿਆ, ਕਦੇ ਪੰਜਾਬ ਨਾਲ ਨਹੀਂ ਖੜਿਆ, ਕਦੇ ਨੌਜਵਾਨ ਨਾਲ ਨਹੀਂ ਖੜਿਆ, ਕਦੇ ਕਿਸਾਨ ਨਾਲ ਨਹੀਂ ਖੜਿਆ। ਪੂਰਾ ਪੰਜਾਬ ਬਾਦਲ ਤੋਂ ਦੁਖੀ। ਹਰ ਬੰਦਾ ਕਹਿੰਦਾ ਵੀ ਬਾਦਲ ਹਾਰਨਾ ਚਾਹੀਦਾ। ਆਮ ਆਦਮੀ ਪਾਰਟੀ ਨੇ ਕੈਂਡੀਡੇਟ ਭੇਜਿਆ ਸਰਦਾਰ ਜਰਨੈਲ ਸਿੰਘ। 2012 ਚ ਕਾਂਗਰਸ ਦਾ ਕੈਂਡੀਡੇਟ 20,000 ਦੇ ਲਗਭਗ ਵੋਟਾਂ ਨਾਲ ਹਾਰਿਆ ਸੀ ਬਾਦਲ ਤੋਂ ਅਤੇ ਚੰਗੀ ਚੁਣੌਤੀ ਦਿੱਤੀ ਸੀ ਉਹਨੇ। ਇਸ ਵਾਰ ਪੰਜਾਬ ਦੇ ਹਲਕੇ ਦੇ ਲੰਬੀ ਦੇ ਲੋਕ ਚਾਹੁੰਦੇ ਸੀ ਕਿ ਬਾਦਲ ਨੂੰ ਹਰਾਇਆ ਜਾਵੇ। ਜਦੋਂ ਜਰਨੈਲ ਸਿੰਘ ਕੈਂਡੀਡੇਟ ਆਮ ਆਦਮੀ ਪਾਰਟੀ ਨੇ ਉੱਥੇ ਭੇਜਿਆ, ਤਾਂ ਉੱਥੇ ਦੇ ਲੋਕਾਂ 'ਚ ਭਾਰੀ ਉਤਸ਼ਾਹ ਆ ਗਿਆ ਵੀ ਇਸ ਵਾਰ ਅਸੀਂ ਬਾਦਲ ਨੂੰ ਹਰਾ ਕੇ ਛੱਡਾਂਗੇ, ਇਸ ਵਾਰ ਬਾਦਲ ਦੀ ਜ਼ਮਾਨਤ ਜ਼ਬਤ ਕਰਾ ਕੇ ਛੱਡਾਂਗੇ। 80 ਤੋਂ 90% ਕਾਂਗਰਸੀ ਲੋਕ, ਕਾਂਗਰਸੀ ਵਰਕਰ, ਸਾਡੇ ਕਾਂਗਰਸੀ ਵੀਰ ਸਰਦਾਰ ਜਰਨੈਲ ਸਿੰਘ ਨਾਲ ਤੁਰ ਪਏ। ਅਕਾਲੀ ਦਲ ਤੋਂ ਦੁਖੀ ਬਹੁਤ ਸਾਰੀ ਵੋਟ, ਪੰਥਕ ਵੋਟ, ਸਿੱਖ ਭਾਵਨਾ ਜੁੜੀਆਂ ਵੋਟਾਂ, ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਦੁਖੀ ਸੀ, ਬਾਦਲ ਦੇ ਪੁੱਠੇ ਸਿੱਧੇ ਕਾਰਨਾਮਿਆਂ ਤੋਂ ਦੁਖੀ ਸੀ, ਉਹ ਸਾਰੇ ਜਰਨੈਲ ਸਿੰਘ ਜੀ ਨਾਲ ਤੁਰ ਪਏ। 100% ਜਿੱਤ ਸਾਡੀ ਨਿਸ਼ਚਿਤ ਹੋ ਗਈ। ਪਰ ਉੱਥੇ ਵੀ ਇਸ ਕੈਪਟਨ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਸਾਡੀ ਕੌਮ ਨਾਲ ਧੋਖਾ ਕੀਤਾ। ਇਹ ਪੰਜਾਬ ਨਾਲ ਖੜਨ ਦੀ ਬਜਾਏ ਕੈਪਟਨ ਅਮਰਿੰਦਰ ਸਿੰਘ ਪ੍ਰਕਾਸ਼ ਸਿੰਘ ਬਾਦਲ ਦੀ ਪਿੱਠ ਤੇ ਜਾ ਕੇ ਖੜਾ ਹੋ ਗਿਆ। ਬਾਦਲ ਨਾ ਹਾਰ ਜਵੇ, ਇਹ ਕਾਂਗਰਸ ਦੀ ਵੋਟ ਨੂੰ ਰੋਕਣ ਵਾਸਤੇ ਜਿਹੜੀ ਆਮ ਆਦਮੀ ਨੂੰ ਪੈਣੀ ਸੀ, ਇਹ ਬਾਦਲ ਨਾਲ ਯਾਰੀ ਪੁਗਾਉਣ ਲੰਬੀ 'ਚ ਜਾ ਕੇ ਕਾਗਜ਼ ਭਰ ਆਇਆ ਵੀ ਕਾਂਗਰਸ ਦੀ ਵੋਟ ਜਰਨੈਲ ਸਿੰਘ ਨੂੰ ਨਾ ਪੈ ਜਾਵੇ, ਕਿਤੇ ਬਾਦਲ ਨਾ ਹਾਰ ਜਾਵੇ। ਇਹ ਬੰਦੇ ਨੇ ਦੁਬਾਰਾ ਫੇਰ ਸਾਡੇ ਨਾਲ ਧੋਖਾ ਕੀਤਾ। 4 ਫਰਵਰੀ ਦੀਆਂ ਵੋਟਾਂ ਤੋਂ ਬਾਅਦ ਮੇਰਾ ਵੀਰ ਇੱਕ ਗੱਲ ਯਾਦ ਰੱਖਿਓ, ਬਾਦਲ ਪਰਿਵਾਰ ਨਾਲ ਬਹੁਤ ਗੂੜ੍ਹੀ ਰਿਸ਼ਤੇਦਾਰੀ ਪਾਉਣ ਜਾ ਰਿਹਾ ਹੈ। ਸ਼ਾਇਦ ਤੁਹਾਨੂੰ ਖਬਰਾਂ ਕਨਸੋਆਂ ਮਿਲ ਵੀ ਗਈਆਂ ਹੋਣ। ਬਹੁਤ ਗੂੜ੍ਹੀ ਰਿਸ਼ਤੇਦਾਰੀ, ਜਿਵੇਂ ਪਹਿਲਾਂ ਤੋਂ ਚੱਲਦਾ ਆਉਂਦਾ ਅਕਾਲੀਆਂ ਤੇ ਕਾਂਗਰਸੀਆਂ ਦੀਆਂ ਰਿਸ਼ਤੇਦਾਰੀਆਂ, ਉਸ ਤਰ੍ਹਾਂ ਇੱਕ ਬਹੁਤ ਹੀ ਗੂੜ੍ਹੀ ਰਿਸ਼ਤੇਦਾਰੀ ਇਹ ਬਾਦਲ ਨਾਲ ਪਾਉਣ ਜਾ ਰਿਹਾ। ਅਸੀਂ ਸੋਚਦੇ ਹਾਂ ਇਹ ਲੀਡਰ ਕਦੇ ਸਾਡੇ ਨਾਲ ਖੜਨਗੇ। ਅਸੀਂ ਲੜਦੇ ਹਾਂ ਲੋਕਾਂ ਨਾਲ, ਅਸੀਂ ਕਾਂਗਰਸੀ ਹਾਂ, ਅਸੀਂ ਅਕਾਲੀ ਹਾਂ, ਭਰਾਵੋ ਇਹ ਸਾਡੇ ਲੀਡਰ ਗੱਦਾਰ ਨਿਕਲ ਗਏ, ਇਹ ਕਦੇ ਸਾਡੇ ਨਾਲ ਨਹੀਂ ਖੜੇ। ਇਹਨਾਂ ਦੀ ਕੋਈ ਜ਼ਮੀਰ ਨਹੀਂ, ਇਹਨਾਂ ਨੂੰ ਪੰਜਾਬ ਨਾਲ ਕੋਈ ਦਰਦ ਨਹੀਂ, ਇਹਨਾਂ ਨੂੰ ਸਿਰਫ ਆਪਣੇ ਮਤਲਬ ਪ੍ਰਸਤ ਲੋਕ ਨੇ, ਇਹਨਾਂ ਨੂੰ ਆਪਣੇ ਮਤਲਬਾਂ ਤੱਕ ਮਤਲਬ ਆ। ਅਸੀਂ ਧੜੇ ਬਣਾ ਕੇ ਲੜਦੇ ਹਾਂ। ਸੋ ਵੀਰੋ, ਹੁਣ ਇਸ ਵਾਰੀ ਧੜੇਬੰਦੀਆਂ ਤੋਂ ਉੱਤੇ ਉੱਠੀਏ, ਕੋਈ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂ, ਆਪਾਂ ਸਾਰੇ ਪੰਜਾਬੀ ਬਣੀਏ, ਸੱਚ ਨਾਲ ਖੜੀਏ, ਇਮਾਨਦਾਰੀ ਨੂੰ ਵੋਟ ਪਾਈਏ, ਇਮਾਨਦਾਰ ਸਰਕਾਰ ਬਣਾਈਏ। ਧੜੇਬੰਦੀਆਂ, ਛੋਟੀਆਂ-ਛੋਟੀਆਂ ਗੱਲਾਂ ਨੂੰ ਛੱਡ ਕੇ ਉੱਤੇ ਸੋਚੀਏ, ਕੇਜਰੀਵਾਲ ਜੋ ਪੰਜਾਬ ਦਾ ਭਲਾ ਕਰ ਸਕਦਾ, ਉਸ ਬੰਦੇ ਦਾ ਸਾਥ ਦਈਏ। ਇਹ ਲੋਕ ਹੁਣ ਸਾਡਾ ਭਲਾ ਕਰਨਾ ਤਾਂ ਦੂਰ, ਉਹਦੇ ਬਾਰੇ ਸੋਚ ਵੀ ਨਹੀਂ ਰਹੇ। ਉਸ ਤੋਂ ਅੱਗੇ ਇਸ ਦੀ ਇੱਕ ਬੰਦੇ ਦੀ ਹੋਰ ਕਮਜ਼ੋਰੀ ਆ। 2012 ਚ ਇਹਨੇ 40 ਤੋਂ 50 ਐਮਐਲਏ ਆਪਣੇ ਆਪ ਹਰਾਏ ਸੀ। ਸੁਖਬੀਰ ਹੁਣੀ, ਬਾਦਲ ਹੁਣੀ ਕਦੇ ਜਿੱਤ ਨਹੀਂ ਸੀ ਸਕਦੇ, ਇਹਨੇ 50 ਐਮਐਲਏ ਆਪਣੇ ਆਪ ਹਰਾਏ ਸੀ। ਸਭ ਨੂੰ ਪਤਾ ਹੈ ਕਿ ਇਹਦੇ ਚ ਹੰਕਾਰ ਕਿੰਨਾ ਹੈ। ਇਸ ਵਾਰ ਵੀ ਵੀਰੋ, ਕੈਂਡੀਡੇਟਾਂ ਦੀ ਲਿਸਟ ਚੱਕ ਲਓ, ਮੇਰੇ ਕੋਲ ਲਿਸਟ ਪਈ ਆ। 50 ਕੈਂਡੀਡੇਟ ਐਦਾਂ ਦੇ ਆਏ ਨੇ ਜਿਨ੍ਹਾਂ ਨੂੰ ਕੈਪਟਨ ਅਮਰਿੰਦਰ ਸਿੰਘ ਪਸੰਦ ਨਹੀਂ ਕਰਦਾ। ਉਹ 50 ਦੇ 50 ਕੈਂਡੀਡੇਟ ਇਹਨੇ ਹਰਾਉਣੇ ਨੇ, ਮੇਰੀ ਗੱਲ ਨੋਟ ਕਰ ਲਓ। ਇਹਨੇ ਉਹਨਾਂ ਦੇ ਹਲਕਿਆਂ 'ਚ ਰੈਲੀਆਂ ਨਹੀਂ ਕਰਨ ਜਾਣਾ, ਆਪਣੇ ਖਾਸ ਬੰਦਿਆਂ ਨੂੰ ਕਹਿ ਦੇਣਾ ਕਿ ਇਹਨਾਂ ਨੂੰ ਵੋਟ ਨਾ ਪਾਇਓ। ਵੀਰੋ, ਇਹ ਦੁਬਾਰਾ ਸੁਖਬੀਰ ਬਾਦਲ ਨੂੰ ਜਿਤਾਉਣ ਨੂੰ ਫਿਰਦਾ ਹੈ, ਇਹ ਦੁਬਾਰਾ ਬਾਦਲ ਨੂੰ ਜਿਤਾਉਣ ਨੂੰ ਫਿਰਦਾ ਹੈ। ਆਪਾਂ ਕੀ ਕਰਾਂਗੇ ਇਹਦੀ ਕੈਪਟਨੀ ਨੂੰ? ਬਹੁਤ ਮੈਂ ਵੀ ਇਹਨੂੰ ਪਸੰਦ ਕਰਦਾ ਸੀ, ਪਰ ਮੈਨੂੰ ਹੁਣ ਸ਼ਰਮ ਆਉਂਦੀ ਆ ਕਿ ਮੈਂ ਕਦੇ ਇਸ ਬੰਦੇ ਨੂੰ ਪਸੰਦ ਕਰਦਾ ਸੀ। ਵੀਰੋ, ਆਪਾਂ ਧੜੇਬੰਦੀਆਂ ਤੋਂ ਉੱਤੇ ਉੱਠੀਏ, ਕਿਉਂਕਿ ਹੁਣ ਵੀ ਦੇਖਿਓ ਤੁਸੀਂ, ਕਈ ਵੀਰ ਕਮੈਂਟ ਕਰਨਗੇ ਕਾਂਗਰਸ ਜਿੰਦਾਬਾਦ। ਐਨੇ ਬੇਸ਼ਰਮ ਨਾ ਬਣੀਏ ਆਪਾਂ, ਕਿੱਥੋਂ ਜਿੰਦਾਬਾਦ, ਕਦੋਂ ਖੜੇ ਇਹ ਸਾਡੇ ਨਾਲ? ਗੱਲ ਉਹੀ ਆ, ਪੰਜਾਬੀ ਦੀ ਕਹਾਵਤ ਆ ਵੀਰੋ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਜੇ ਆਮ ਲੋਕਾਂ ਨੇ ਕੰਮ ਵੀ ਆਪ ਕਰਾਉਣੇ ਨੇ, ਸਾਰੇ ਖਰਚੇ ਵੀ ਆਪ ਕਰਨੇ ਨੇ, ਤਾਂ ਐਮਐਲਏ ਵੀ ਆਪਾਂ ਆਪ ਕਿਉਂ ਨਾ ਬਣੀਏ? ਹੁਣ ਐਮਐਲਏ ਵੀ ਆਮ ਆਦਮੀ ਆਪ ਬਣੂਗਾ। ਇਹਨਾਂ ਨੂੰ ਅਸੀਂ ਸੁੱਖ ਸਹੂਲਤਾਂ ਕਾਹਦੇ ਵਾਸਤੇ ਦਈਏ? ਕਾਹਦੇ ਲਈ ਇਹਨਾਂ ਨੂੰ ਹੈਲੀਕਾਪਟਰਾਂ ਦੇ ਝੂਟੇ ਦਈਏ, ਜਦੋਂ ਇਹਨਾਂ ਨੇ ਸਾਡਾ ਕੋਈ ਕੰਮ ਨਹੀਂ ਕਰਨਾ? ਸੋ ਵੀਰੋ, ਬਦਲੀਏ ਇਸ ਰਾਜਨੀਤੀ ਨੂੰ, ਸਮਝੀਏ, ਬੇਸ਼ੱਕ ਲੱਖ ਕਾਂਗਰਸੀ ਹੋਈਏ, ਬੇਸ਼ੱਕ ਅਸੀਂ ਅਕਾਲੀ ਹੋਈਏ, ਪਰ ਇਸ ਵਾਰ ਇੱਕ ਮੌਕਾ ਦਈਏ ਆਮ ਆਦਮੀ ਨੂੰ, ਬਦਲਾਅ ਲਿਆਈਏ, ਇੱਕ ਚੇਂਜ ਲਿਆਈਏ, ਤਾਂ ਜੋ ਇਹਨਾਂ ਹੰਕਾਰੇ ਹੋਏ ਲੀਡਰਾਂ ਨੂੰ ਪਤਾ ਲੱਗ ਜਵੇ ਕਿ ਅਸੀਂ ਕੋਈ ਗਾਈਆਂ ਮੱਝਾਂ ਨਹੀਂ ਕਿ ਜਿੱਥੋਂ ਸਾਨੂੰ ਲੀਡਰ ਖੋਲ੍ਹ ਕੇ ਇੱਥੇ ਬੰਨ੍ਹ ਦਿੰਦਾ, ਕੋਈ ਇੱਥੇ ਬੰਨ੍ਹ ਦਿੰਦਾ। ਆਪਣੇ ਹੱਕ ਦੀ ਵਰਤੋਂ ਬਹੁਤ ਸੋਚ ਸਮਝ ਨਾਲ ਕਰੀਏ ਤੇ ਇੱਕ ਇਮਾਨਦਾਰ ਸਰਕਾਰ ਬਣਾਈਏ, ਜਿੱਥੇ ਧੜੇਬੰਦੀਆਂ ਨੂੰ ਖਤਮ ਕੀਤਾ ਜਾਵੇ, ਪੰਜਾਬ ਦੇ ਲੋਕਾਂ ਨੂੰ ਛੋਟੀਆਂ-ਛੋਟੀਆਂ ਗੱਲਾਂ 'ਚ ਉਲਝਾ ਕੇ ਲੜਾਇਆ ਨਾ ਜਾਵੇ। ਇੱਕ ਵਿਕਾਸ, ਪੰਜਾਬ ਨੂੰ ਇੱਕ ਬਾਹਰਲੇ ਦੇਸ਼ਾਂ ਵਾਂਗ ਇੱਕ ਮਾਡਲ ਸੂਬਾ ਬਣਾਈਏ। ਸੋ ਇੰਨੀਆਂ ਬੇਨਤੀਆਂ ਵੀਰੋ ਪ੍ਰਵਾਨ ਕਰਿਓ ਤੇ ਇਸ ਕੈਪਟਨ ਦੀ ਕੈਪਟਨੀ ਦੇ ਭੁਲੇਖੇ ਚੋਂ ਬਾਹਰ ਨਿਕਲੋ, ਇਸ ਨੂੰ ਹਰਾਓ ਤਾਂ ਜੋ ਇਹਨਾਂ ਨੂੰ ਅਕਲ ਆ ਜਾਵੇ, ਇਹ ਮਿਲ ਕੇ ਸਾਨੂੰ ਅੱਗੇ ਤੋਂ ਬੇਵਕੂਫ ਨਾ ਬਣਾਉਣ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਸਤਿ ਸ੍ਰੀ ਅਕਾਲ ਜੀ।